ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ।
ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ।
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ
ਸੋਢੀਆ, ਚੱਲੀ ਪੀੜੀ ਸੋਢੀਆ।
ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ
ਪੰਜ ਪੀਰ,
ਪੰਜ ਪਿਆਲੇ ਪੰਜ ਪੀਰ, ਪੰਜ
ਪਿਆਲੇ ਪੰਜ ਪੀਰ।
ਛੱਟਮ ਪੀਰ ਬੈਠਾ ਗੁਰ ਭਾਰੀ, ਛੱਟਮ ਪੀਰ ਬੈਠਾ ਗੁਰ ਭਾਰੀ, ਛੱਟਮ
ਪੀਰ ਬੈਠਾ ਗੁਰ ਭਾਰੀ, ਛੱਟਮ ਪੀਰ ਬੈਠਾ ਗੁਰ ਭਾਰੀ।
ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ,
ਅਰਜਨ ਕਾਇਆ ਪਲਟ ਕੈ।
ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ, ਮੂਰਤ
ਹਰ ਗੋਬਿੰਦ
ਸਵਾਰੀ, ਮੂਰਤ
ਹਰ ਗੋਬਿੰਦ ਸਵਾਰੀ।
ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ,
ਰੂਪ ਦਿਖਾਵਣ ਵਾਰੋ ਵਾਰੀ,
ਰੂਪ ਦਿਖਾਵਣ
ਵਾਰੋ ਵਾਰੀ।
ਚੱਲੀ ਪੀੜੀ ਸੋਢੀਆਂ, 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 ਚੱਲੀ।
ਪੀੜੀ ਸੋਢੀਆ, ਚੱਲੀ ਪੀੜੀ
ਸੋਢੀਆ।
ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ। ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ,
ਮੂਰਤ ਹਰ ਗੋਬਿੰਦ ਸਵਾਰੀ।
ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ,
ਰੂਪ ਦਿਖਾਵਨ ਵਾਰੋ ਵਾਰੀ।
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆ, ਚੱਲੀ ਪੀੜੀ ਸੋਢੀਆ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ
ਪੀੜੀ ਸੋਢੀਆ, ਚੱਲੀ ਪੀੜੀ ਸੋਢੀਆ।
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ।
ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ,
ਵੱਡ ਜੋਧਾ ਬਹੁ ਪਰ ਉਪਕਾਰੀ।
ਪੁੱਛਨ ਸਿੱਖ ਅਰਦਾਸ ਕਰ, ਪੁੱਛਨ ਸਿੱਖ ਅਰਦਾਸ ਕਰ, ਪੁੱਛਨ ਸਿੱਖ ਅਰਦਾਸ ਕਰ,
ਪੁੱਛਨ ਸਿੱਖ ਅਰਦਾਸ ਕਰ।
ਛੇ ਮਹਿਲਾ ਤੱਕ ਤਰਸ ਨਿਹਾਰੀ, ਛੇ ਮਹਿਲਾ ਤੱਕ ਤਰਸ ਨਿਹਾਰੀ, ਛੇ ਮਹਿਲਾ ਤੱਕ ਤਰਸ ਨਿਹਾਰੀ, ਛੇ ਮਹਿਲਾ ਤੱਕ ਤਰਸ
ਨਿਹਾਰੀ।
ਅਗਮ ਅਗੋਚਰ ਸਤਿਗੁਰੂ,
ਅਗਮ ਅਗੋਚਰ ਸਤਿਗੁਰੂ,
ਅਗਮ ਚਰ ਸਤਿਗੁਰੂ, ਅਗਮ ਅਗੋਚਰ ਸਤਿਗੁਰੂ। ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ। ਕਲ ਜੁਗ ਪੀੜੀ ਸੋਢੀਆਂ, ਕਲ ਜੁਗ ਪੀੜੀ ਸੋਢੀਆਂ, ਕਲ ਜੁਗ ਪੀੜੀ ਸੋਢੀਆਂ, ਕਲ ਜੁਗ ਪੀੜੀ ਸੋਢੀਆਂ। ਨਹਿਚਲ ਨੀਮ ਉਸਾਰ ਖਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਨਹਿਚਲ ਨੀਮ ਉਸਾਰ ਖਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਰੂਪ ਦਿਖਾਵਣ ਵਾਰੋ ਵਾਰੀ, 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 ਰੂਪ ਦਿਖਾਵਣ ਵਾਰੋ ਵਾਰੀ। ਚੱਲੀ ਪੀੜੀ ਸੋਢੀਆਂ, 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 ਚੱਲੀ ਪੀੜੀ ਸੋਢੀਆਂ। ਰੂਪ ਦਿਖਾਵਣ ਵਾਰੋ ਵਾਰੀ, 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 ਰੂਪ ਦਿਖਾਵਣ ਵਾਰੋ ਵਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ, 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 ਜੁਗ ਜੁਗ
ਸਤਿਗੁਰ ਕਰੇ ਅਵਤਾਰੀ।
ਚਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ
ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ,
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ,
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ।
ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ। ਗੱਜ ਕੇ ਜੀ। ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ। ਚਲੀ ਪੀੜੀ ਸੋਢੀਆਂ, ਚਲੀ ਪੀੜੀ ਸੋਢੀਆਂ, ਚੱਲੀ ਪੀੜੀ। ਸਾਰੇ ਕਿਰਪਾ ਕਰਨਾ ਜੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਚੱਲੀ। ਪੰਜ ਪਿਆਲੇ ਪੰਜ ਪੀਰ, ਪੰਜ ਪੰਜ ਪਿਆਲੇ ਪੰਜ ਪੀਰ, ਸਾਰੇ ਬੋਲੋ ਜੀ। ਪੰਜ ਛਠਮ ਪੀਰ ਬੈਠਾ ਗੁਰ ਬਾਰੀ, ਛਠਮ ਪੀਰ ਬੈਠਾ ਗੁਰ ਬਾਰੀ, ਛਠਮ ਪੀਰ ਅਰਜਨ ਕਾਇਆ ਪਲਟ ਕੈ,
ਅਰਜਨ ਕਾਇਆ
ਪਲਟ, ਅਰਜਨ ਕਾਇਆ ਪਲਟ ਕੈ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਚਲੀ ਪੀੜੀ ਸੋਢੀਆਂ, ਚਲੀ ਪੀੜੀ ਸੋਢੀਆਂ, ਚਲੀ ਚਲੀ ਪੀੜੀ ਸੋਢੀਆਂ, ਚਲੀ ਪੀੜੀ ਸੋਢੀਆਂ, ਚਲੀ ਚਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਬੜੇ ਪਿਆਰ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਨਾਨਕ, ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਾਰੀਆਂ ਰੱਬ ਵਰਗੀਆਂ ਸੰਗਤਾਂ ਬੜੇ ਪਿਆਰ ਨਾਲ ਮਨਾਣਾ ਕਰ ਰਹੇ ਹੋ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਧੰਨ ਗੁਰੂ ਰਾਮਦਾਸ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਸੋਢੀ ਸੁਲਤਾਨ ਸਨ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸ੍ਰਿਸ਼ਟੀ ਦੇ ਮਾਲਕ ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਵੱਡਾ ਇੱਕ ਪਰ ਉਪਕਾਰ ਕੀਤਾ, ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਿਆ, ਅਸੀਂ ਮਾਲਕ ਦੇ ਚਰਨਾਂ ਨਾਲ ਜੁੜੇ ਹੋਏ ਹਾਂ।
ਵੈਸੇ ਜੇ ਆਪਾਂ ਗੁਰਬਾਣੀ ਅਨੁਸਾਰ ਗੱਲ ਕਰੀਏ, ਕਰਮ ਬਦਲੇ ਨਹੀਂ ਜਾਂਦੇ, ਮਗਰ ਜਦੋਂ ਆਪਾਂ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਮਾਲਕ ਤਰਸ ਕਰ ਦੇਣ, ਕਰਮ ਇੱਕ ਪਾਸੇ ਨੇ, ਮਾਲਕ ਜੀ ਸਭ ਕੁਝ ਬਦਲ ਦਿੰਦੇ ਨੇ, ਮਾਲਕ ਜੀ ਤਕਦੀਰਾਂ ਬਦਲ ਦਿੰਦੇ ਨੇ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਇੱਥੇ ਕੱਟੇ ਜਾਂਦੇ ਨੇ। ਜਦੋਂ ਅਸੀਂ ਭਾਵਨਾ ਨਾਲ ਆਉਂਦੇ ਹਾਂ, ਕਿਉਂਕਿ ਗੁਰੂ ਘਰ ਭਾਵਨਾ ਦਾ ਬੜਾ ਵੱਡਾ ਇੱਕ ਮਹੱਤਵ ਹੈ। ਜਦੋਂ ਅਸੀਂ ਸ਼ਰਧਾ ਭਾਵਨਾ ਨਾਲ ਆਉਂਦੇ ਹਾਂ, ਇੱਥੇ ਤੁਹਾਨੂੰ ਪਤਾ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਇੱਕ ਪਰ ਉਪਕਾਰੀ ਆਤਮਾ ਸਨ, ਨਾਮ ਬਾਣੀ ਦੇ ਰਸੀਏ ਸਨ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਵਰ ਪ੍ਰਾਪਤ ਸੀ। ਇੱਕ ਛੋਟਾ ਜਿਹਾ ਬੱਚਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦਾ ਹੈ, ਕਹਿੰਦਾ ਕੋਈ ਨਾਮ ਜਪਣ ਵਾਲਾ ਸਾਧੂ ਬੈਠਾ ਹੈ, ਮੈਂ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਵਾਂ। ਜਦੋਂ ਉਹ ਛੋਟਾ ਜਿਹਾ ਬੱਚਾ ਘਰੋਂ ਪ੍ਰਸ਼ਾਦਾ ਬਣਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਨਮੁਖ ਰੱਖਦਾ ਹੈ, ਮਾਲਕ ਜੀ ਜਦੋਂ ਪ੍ਰਸ਼ਾਦਾ ਛਕਦੇ ਨੇ ਤੇ ਮਾਲਕ ਜੀ ਨੇਤਰ ਬੰਦ ਕਰਕੇ ਕਹਿਣ ਲੱਗੇ, ਕਹਿਣ ਲੱਗੇ ਅੱਜ ਤਾਂ ਮਨ ਤ੍ਰਿਪਤ ਹੋ ਗਿਆ, ਅੱਜ ਮਨ, ਅੱਜ ਆਤਮਾ ਤ੍ਰਿਪਤ ਹੋ ਗਈ। ਛੋਟਾ ਜਿਹਾ ਬੱਚਾ ਕਹਿਣ ਲੱਗਾ, ਕਹਿਣ ਲੱਗਾ ਸਤਿਗੁਰੂ ਜੀ ਭੋਜਨ ਛਕਣ ਨਾਲ ਤਾਂ ਤਨ ਤ੍ਰਿਪਤ ਹੁੰਦਾ ਹੈ, ਮਨ ਥੋੜੀ ਤ੍ਰਿਪਤ ਹੁੰਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਸੁਣੀ, ਕਹਿੰਦੇ ਹੈ ਤੂੰ ਛੋਟਾ ਹੈ ਮਗਰ ਗੱਲਾਂ ਤੂੰ ਬੁੱਢਿਆਂ ਵਰਗੀਆਂ ਕਰਦਾ ਹੈ, ਹੈ ਤੂੰ ਛੋਟੇ ਗੱਲਾਂ ਤੂੰ ਬੁੱਢਿਆਂ ਵਰਗੀਆਂ ਕਰਦਾ ਹੈ। ਮਾਲਕ ਜੀ ਕਹਿੰਦੇ ਅਸਲ ਵਿੱਚ ਹੈ ਤੂੰ ਬੁੱਢਾ ਹੀ। ਉਹ ਮਾਲਕ ਦਾ ਇੱਕ ਵਚਨ, ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਇਤਨਾ ਮਾਣ ਮਿਲਿਆ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਜਦੋਂ ਅਸੀਂ ਜਾਂਦੇ ਹਾਂ ਤੇ ਪਹਿਲੇ ਗ੍ਰੰਥੀ ਸਾਹਿਬਾਨ ਸਨ ਜਿਹੜੇ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਨ। ਤੇ ਬੜੇ ਪਿਆਰ ਨਾਲ ਆਓ ਮਿਲ ਕੇ ਗੁਰੂ ਘਰ ਵਿੱਚ ਜਦੋਂ ਅਸੀਂ ਭਾਵਨਾ ਨਾਲ ਪਿਆਰ ਨਾਲ ਆਉਂਦੇ ਹਾਂ ਤੇ ਫਿਰ ਸਾਡੇ ਬੇੜੇ ਬੰਨੇ ਲੱਗ ਜਾਂਦੇ ਨੇ। ਅਗਲਾ ਸ਼ਬਦ ਆਪਾਂ ਪੜ੍ਹਨਾ ਹੈ, ਜਮਿਆ ਪੂਤ ਭਗਤ ਗੋਬਿੰਦ ਕਾ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰਿਆਂ ਦੇ ਨਾਲ ਨਾਲ ਕਿਰਪਾ ਕਰਨੀ ਹੈ। ਮਾਲਕ ਜੀ ਦੇ ਚਰਨਾਂ ਵਿੱਚ ਜੁੜ ਕੇ ਹਾਜ਼ਰੀ ਭਰੀਏ, ਫਿਰ ਅੱਗੇ ਸਤਿਗੁਰੂ ਜੀ ਜਿਵੇਂ ਸੇਵਾ ਲੈਣ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਮਿਲ ਕੇ ਬੇਨਤੀ ਕਰੀਏ ਸਾਰੀ ਸੰਗਤ।
ਜੰਮਿਆ ਪੂਤ ਭਗਤ ਗੋਬਿੰਦ ਕਾ, ਭਗਤ ਗੋਬਿੰਦ ਕਾ ਜੰਮਿਆ।
ਭਗਤ ਗੋਬਿੰਦ ਕਾ, ਭਗਤ ਗੋਬਿੰਦ ਕਾ।
ਜਿੰਨਾ ਮਰਜੀ ਜ਼ਿੰਦਗੀ ਵਿੱਚ ਦੁੱਖ ਹੋਵੇ, ਤਕਲੀਫ ਹੋਵੇ, ਕੋਈ ਵੀ ਚੀਜ਼ ਹੋਵੇ, ਗੁਰੂ ਦੀ ਬਾਣੀ ਐਸੀ ਹੈ, ਗੁਰੂ ਦੇ ਚਰਨ ਐਸੇ ਹੈ, ਇੱਥੇ ਬਹਿ ਕੇ ਪੰਜ ਮਿੰਟ ਆਪਾਂ ਵਾਹਿਗੁਰੂ ਕਰਦੇ ਹਾਂ, ਸਿਮਰਨ ਕਰਦੇ ਹਾਂ, ਭੁੱਲ ਜਾਂਦੇ ਹਾਂ ਕਿ ਪਿੱਛੇ ਆਪਾਂ ਕਿੰਨੇ ਦੁਖੀ ਹਾਂ, ਕਿੰਨੇ ਪਰੇਸ਼ਾਨ ਹਾਂ। ਕਿਉਂਕਿ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਉਹ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ, ਕਹਿੰਦੇ ਗੁਰੂ ਪਾਤਸ਼ਾਹ ਜੀ ਕਿਰਪਾ ਕਰੋ ਨਾ, ਮੇਰੇ ਘਰ ਔਲਾਦ ਨਹੀਂ ਹੈ, ਮੈਨੂੰ ਵੀ ਕੋਈ ਪੁੱਤਰ ਦੀ ਦਾਤ ਬਖਸ਼ੋ, ਕਿਰਪਾ ਕਰੋ, ਤਰਸ ਕਰੋ, ਰਹਿਮਤ ਕਰੋ। ਆਪ ਜੀ ਤਾਂ ਸਾਰੀ ਸ੍ਰਿਸ਼ਟੀ ਤੇ ਕਿਰਪਾ ਕਰਦੇ ਹੋ, ਸਭ ਨੂੰ ਦਾਤਾਂ ਵੰਡਦੇ ਹੋ, ਮਾਲਕ ਜੀ ਮੇਰੇ ਤੇ ਵੀ ਕਿਰਪਾ ਕਰੋ। ਮੈਨੂੰ ਬੀਬੀ ਕਰਮੋ ਤਾਨੇ ਮਾਰਦੀ ਹੈ, ਮੈਨੂੰ ਬੀਬੀ ਕਰਮੋ ਅਨੇਕ ਤਰ੍ਹਾਂ ਦੇ ਮਾੜੇ ਲਫ਼ਜ਼ ਵੀ ਬੋਲਦੀ ਹੈ, ਕਿੱਥੇ ਮੈਂ ਓਤਰੀ ਨਾ ਮਰ ਜਾਵਾਂ, ਕਿੱਥੇ ਏਦਾਂ ਹੀ ਨਾ ਮੈਂ ਚਲੇ ਜਾਵਾਂ, ਮਾਲਕ ਜੀ ਕਿਰਪਾ ਕਰੋ ਨਾ। ਧੰਨ ਗੁਰੂ ਅਰਜਨ ਦੇਵ ਆਪਣੇ ਪਤੀ ਦੇਵ ਜੀ ਨੂੰ ਕਹਿ ਰਹੇ ਨੇ, ਇਹ ਵੀ ਇੱਕ ਸ਼ਰਧਾ ਹੈ, ਭਾਵਨਾ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਪੁੱਤਰ ਚਾਹੀਦਾ ਹੈ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਰੰਗੇ ਹੋਏ ਸਿੱਖ ਨੇ ਬਾਬਾ ਬੁੱਢਾ ਸਾਹਿਬ ਜੀ, ਕਹਿੰਦੇ ਭਾਵਨਾ ਨਾਲ ਫਿਰ ਉਹਨਾਂ ਦੇ ਚਰਨਾਂ ਵਿੱਚ ਜਾਓ, ਅਰਦਾਸ ਕਰੋ, ਫਿਰ ਦੇਖੋ ਰੰਗਿਆ ਹੋਇਆ ਆਪਣੇ ਮੁਖੋਂ ਬਚਨ ਕਰੇਗਾ ਤੇ ਤੁਹਾਡੇ ਤੇ ਕਿਰਪਾ ਹੋਏਗੀ। ਮਾਤਾ ਗੰਗਾ ਜੀ ਆਪਣੇ ਵੱਲੋਂ ਭਾਵਨਾ ਨਾਲ ਹੀ, ਸ਼ਰਧਾ ਨਾਲ ਹੀ ਜਾ ਰਹੇ ਨੇ। ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ, ਗੱਡਾ, ਬੈਲ ਗੱਡੀ, ਰਥ, ਉਸ ਟਾਈਮ ਜੋ ਵੀ ਸਾਧਨ ਸੀ ਦਾਸੀਆਂ ਨਾਲ ਲਈਆਂ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪਹੁੰਚੇ ਤੇ ਬਾਬਾ ਬੁੱਢਾ ਸਾਹਿਬ ਜੀ ਸੇਵਾਦਾਰਾਂ ਨੂੰ ਕਹਿੰਦੇ ਨੇ, ਇਹ ਕੌਣ ਹੈ ਭਾਈ, ਮਿੱਟੀ ਘੱਟਾ ਬੜਾ ਉੱਡਦਾ ਹੈ। ਕਹਿੰਦੇ ਜੀ ਗੁਰੂ ਕੇ ਮਹਿਲ ਆ ਰਹੇ ਨੇ। ਬਾਬਾ ਬੁੱਢਾ ਸਾਹਿਬ ਜੀ ਦੇ ਮੁਖੋਂ ਬਚਨ ਨਿਕਲਿਆ, ਇਹਨਾਂ ਨੂੰ ਕਾਹਦੀਆਂ ਭਾਜੜਾਂ ਪੈ ਗਈਆਂ?
ਜਦੋਂ ਮਾਤਾ ਗੰਗਾ ਜੀ ਪਹੁੰਚੇ, ਛੱਤੀ ਪ੍ਰਕਾਰ ਦੇ ਭੋਜਨ ਅੱਗੇ ਕੀਤੇ, ਬਾਬਾ ਬੁੱਢਾ ਸਾਹਿਬ ਜੀ ਖੁਸ਼ ਨਹੀਂ ਹੋਏ। ਛਕਿਆ ਜ਼ਰੂਰ ਸੀ ਮਗਰ ਪ੍ਰਸੰਨ ਨਹੀਂ ਹੋਏ। ਆਪਣੀ ਬੇਨਤੀ ਅੱਗੇ ਰੱਖੀ ਮਾਤਾ ਗੰਗਾ ਜੀ ਨੇ ਕਿ ਕਿਰਪਾ ਕਰੋ। ਕਿਤਨੇ ਸਾਲ? ਕਈਆਂ ਨੇ ਲਿਖਿਆ ਸੋਲਾਂ ਸਾਲ ਔਲਾਦ ਨਹੀਂ ਸੀ। ਸੋਲਾਂ ਸਾਲ ਬਾਅਦ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਕਹਿੰਦੇ ਕਿਰਪਾ ਕਰੋ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਮੇਰੀ ਝੋਲੀ ਵਿੱਚ ਵੀ ਖੁਸ਼ੀਆਂ ਪਾਓ, ਕਿਰਪਾ ਕਰੋ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਮੈਂ ਤਾਂ ਗੁਰੂ ਘਰ ਦਾ ਇੱਕ ਝਾੜੂ ਬਰਦਾਰ ਹਾਂ, ਇੱਕ ਛੋਟਾ ਜਿਹਾ ਨਿਮਾਣਾ ਜਿਹਾ ਸਿੱਖ ਹਾਂ। ਜੇ ਇਹ ਕਿਰਪਾ ਚਾਹੀਦੀ ਹੈ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੋ, ਮੇਰੇ ਪੱਲੇ ਨਹੀਂ ਕੁਝ, ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ, ਝਾੜੂ ਬਰਦਾਰ ਹਾਂ। ਮਾਤਾ ਗੰਗਾ ਜੀ ਆਏ, ਖੁਸ਼ੀ ਵਿੱਚ ਸੀ ਮਗਰ ਉਦਾਸ ਹੋ ਕੇ ਗਏ, ਗੱਲ ਨਹੀਂ ਬਣੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮਾਤਾ ਗੰਗਾ ਜੀ ਕਹਿਣ ਲੱਗੇ ਤੁਸੀਂ ਭੇਜਿਆ ਸੀ ਮਗਰ ਗੱਲ ਨਹੀਂ ਬਣੀ, ਕਿਵੇਂ ਗਏ ਸੀ? ਕਹਿੰਦੇ ਜੀ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ, ਦਾਸੀਆਂ ਨਾਲ ਲਈਆਂ, ਰਥ ਗੱਡਾ ਘੋੜਾ ਨਾਲ ਗਏ। ਕਹਿੰਦੇ ਨਹੀਂ ਭਾਈ, ਕਿਸੇ ਰੰਗੇ ਹੋਏ ਸਾਧੂ ਕੋਲ ਜਾਈਦਾ ਤੇ ਭਾਵਨਾ ਨਾਲ ਜਾਈਦਾ। ਰੰਗੇ ਹੋਏ ਸਾਧੂ ਕੋਲ ਜਾਈਏ, ਨਿਮਰਤਾ ਨਾਲ ਪਿਆਰ ਨਾਲ ਜਾਈਦਾ। ਫਿਰ ਦੇਖੋ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਕਿਵੇਂ ਜਾਈਏ ਜੀ? ਕਹਿੰਦੇ ਆਪਣੇ ਹੱਥੀਂ ਉਹ ਆਟਾ ਪੀਸੋ, ਆਪਣੇ ਹੱਥੀਂ ਪ੍ਰਸ਼ਾਦਾ ਬਣਾਓ, ਆਪਣੇ ਹੱਥੀਂ ਲੱਸੀ ਰਿੜਕੋ, ਆਪ ਨੰਗੇ ਪੈਰੀ ਜਾਓ, ਸਿਰ ਉੱਤੇ ਚੱਕ ਕੇ ਭਾਵਨਾ ਨਾਲ। ਫਿਰ ਮਾਤਾ ਗੰਗਾ ਜੀ ਨੇ ਬੜੀ ਭਾਵਨਾ ਨਾਲ ਆਪਣੇ ਹੱਥੀਂ ਸਾਰਾ ਕਾਰਜ ਕੀਤਾ। ਹੁਣ ਜਦੋਂ ਮਾਤਾ ਗੰਗਾ ਜੀ ਪਹੁੰਚਦੇ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ, ਤੇ ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕੇ ਕਹਿੰਦੇ ਮਾਂ ਮੈਂ ਸਵੇਰ ਦਾ ਉਡੀਕਦਾ, ਕਦੋਂ ਮੇਰੀ ਮਾਂ ਆਏਗੀ ਤੇ ਮੈਂ ਪ੍ਰਸ਼ਾਦਾ ਛਕਾਂਗਾ। ਮਾਂ ਮੈਨੂੰ ਬੜੀ ਭੁੱਖ ਲੱਗੀ ਹੈ ਕਿ ਕਦੋਂ ਮਾਂ ਆਵੇ ਤੇ ਮੈਨੂੰ ਪ੍ਰਸ਼ਾਦਾ ਛਕਾਵੇ। ਦੇਖੋ ਚੇਂਜ ਹੋ ਗਈ ਨਾ ਗੱਲ। ਜਦੋਂ ਭਾਵਨਾ ਨਹੀਂ ਸੀ ਉਦੋਂ ਕਹਿੰਦੇ ਮੈਂ ਝਾੜੂ ਬਰਦਾਰ ਹਾਂ, ਮੈਂ ਕੌਣ ਹਾਂ? ਮਗਰ ਜਦੋਂ ਭਾਵਨਾ ਨਾਲ ਮਾਤਾ ਗੰਗਾ ਜੀ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਮਾਂ ਪ੍ਰਸ਼ਾਦਾ ਛਕਾਓ, ਮੈਂ ਤਾਂ ਉਡੀਕ ਰਿਹਾ ਕਦੋਂ ਮਾਂ ਆਵੇ ਤੇ ਮੈਂ ਪ੍ਰਸ਼ਾਦਾ ਛਕਾਂ। ਕਿਉਂਕਿ ਪੁੱਤਰ ਨੂੰ ਮਾਂ ਹੀ ਰਜਾ ਸਕਦੀ ਹੈ, ਮਾਂ ਹੀ ਕਿਰਪਾ ਕਰ ਸਕਦੀ ਹੈ। ਜਿਉਂ ਹੀ ਜਿਉਂ ਹੀ ਕਹਿੰਦੇ ਪ੍ਰਸ਼ਾਦਾ ਛਕਦੇ ਨੇ, ਉਹ ਪਿਆਜ਼ ਮੁੱਕੀ ਮਾਰ ਕੇ ਜਦੋਂ ਭੰਨਦੇ ਨੇ, ਨਾਲ ਨਾਲ ਵਰ ਦਿੰਦੇ ਨੇ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਐਸੀ ਆਤਮਾ ਆਏਗੀ, ਏਦਾਂ ਹੀ ਦੋਖੀਆਂ ਦੇ ਸਿਰ ਭੰਨੇਗਾ, ਪਾਪੀਆਂ ਦੇ ਸਿਰ ਭੰਨੇਗਾ। ਐਸਾ ਯੋਧਾ ਆਏਗਾ ਜਿਹੜਾ ਮੀਰੀ ਦਾ ਵੀ ਮਾਲਕ ਹੋਏਗਾ, ਪੀਰੀ ਦਾ ਵੀ ਮਾਲਕ ਹੋਏਗਾ।
ਰੰਗਿਆ ਹੋਇਆ ਆਏਗਾ, ਕਿਰਪਾ ਵਾਲਾ ਆਏਗਾ। ਆ ਗਈ ਫਿਰ ਕਿਰਪਾ ਹੋ ਗਈ। ਆਂਦੇ ਸਮੇਂ ਕਿਰਪਾ ਹੋਈ ਤੇ ਆਓ ਬੜੇ ਪਿਆਰ ਨਾਲ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਜੰਮਿਆ ਪੂਤ ਭਗਤ ਗੋਬਿੰਦ ਕਾ, ਭਗਤ ਗੋਬਿੰਦ ਕਾ ਜੰਮਿਆ।